ਪੂਰੇ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਕੱਤੀ ਸੌ ਸਤਾਰਾਂ ਪਲੇਗਰਾਉਂਡ, ਜਿਹੜੀ ਕਿ ਆਪਣੇ ਆਪ ਦੇ ਵਿੱਚ ਬੜਾ ਬੈਂਚਮਾਰਕ ਫੈਸਲਾ ਪੂਰੇ ਪੰਜਾਬ ਦੇ ਅੰਦਰ ਬਣਨ ਜਾ ਰਹੇ ਨੇ, ਜਿਨ੍ਹਾਂ ਦੇ ਵੇਰਵੇ ਇਸ ਤਰੀਕੇ ਦੇ ਨਾਲ ਨੇ ਜ਼ਿਲ੍ਹੇਵਾਰ। ਅੰਮ੍ਰਿਤਸਰ ਦੇ ਵਿੱਚ ਇੱਕ ਸੌ ਚੁਰਾਨਵੇਂ ਪਲੇਗਰਾਉਂਡ, ਬਰਨਾਲੇ ਦੇ ਵਿੱਚ ਚੁਰਾਨਵੇਂ ਪਲੇਗਰਾਉਂਡ, ਬਠਿੰਡੇ ਦੇ ਵਿੱਚ ਇੱਕ ਸੌ ਛਿਆਸੀ ਪਲੇਗਰਾਉਂਡ, ਫਰੀਦਕੋਟ ਦੇ ਵਿੱਚ ਇਕਾਨਵੇਂ ਪਲੇਗਰਾਉਂਡ, ਫਤਿਹਗੜ੍ਹ ਸਾਹਿਬ 'ਚ ਤਰਾਨਵੇਂ ਪਲੇਗਰਾਉਂਡ, ਫਾਜ਼ਿਲਕਾ ਦੇ ਵਿੱਚ ਇੱਕ ਸੌ ਤੇਈ ਪਲੇਗਰਾਉਂਡ, ਫਿਰੋਜ਼ਪੁਰ ਦੇ ਵਿੱਚ ਇੱਕ ਸੌ ਇੱਕੀ ਪਲੇਗਰਾਉਂਡ, ਗੁਰਦਾਸਪੁਰ ਦੇ ਵਿੱਚ ਇੱਕ ਸੌ ਅਠਾਨਵੇਂ ਪਲੇਗਰਾਉਂਡ, ਹੁਸ਼ਿਆਰਪੁਰ ਦੇ ਵਿੱਚ ਦੋ ਸੌ ਦੋ ਪਲੇਗਰਾਉਂਡ, ਜਲੰਧਰ ਦੇ ਵਿੱਚ ਇੱਕ ਸੌ ਅਠਾਹਠ ਪਲੇਗਰਾਉਂਡ, ਕਪੂਰਥਲਾ ਦੇ ਵਿੱਚ ਇੱਕ ਸੌ ਸੱਤ ਪਲੇਗਰਾਉਂਡ, ਲੁਧਿਆਣਾ ਦੇ ਵਿੱਚ ਦੋ ਸੌ ਸਤਵੰਜਾ ਪਲੇਗਰਾਉਂਡ, ਮਲੇਰਕੋਟਲਾ ਦੇ ਵਿੱਚ ਸਤਵੰਜਾ ਪਲੇਗਰਾਉਂਡ, ਮਾਨਸਾ ਦੇ ਵਿੱਚ ਇੱਕ ਸੌ ਉੱਨੀ ਪਲੇਗਰਾਉਂਡ, ਮੋਗਾ ਦੇ ਵਿੱਚ ਇੱਕ ਸੌ ਚੁਤਾਲੀ ਪਲੇਗਰਾਉਂਡ, ਪਠਾਨਕੋਟ 'ਚ ਅਠਵੰਜਾ ਪਲੇਗਰਾਉਂਡ, ਪਟਿਆਲੇ 'ਚ ਇੱਕ ਸੌ ਇਕਾਨਵੇਂ ਪਲੇਗਰਾਉਂਡ, ਰੂਪਨਗਰ ਦੇ ਵਿੱਚ ਤਿਹੱਤਰ ਪਲੇਗਰਾਉਂਡ, ਸੰਗਰੂਰ ਦੇ ਵਿੱਚ ਇੱਕ ਸੌ ਛਿਆਸੀ ਪਲੇਗਰਾਉਂਡ, ਐਸਏਐਸ ਨਗਰ ਮੋਹਾਲੀ ਦੇ ਵਿੱਚ ਉਣਾਨਵੇਂ ਪਲੇਗਰਾਉਂਡ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਸੌ ਚੌਂਤੀ ਪਲੇਗਰਾਉਂਡ, ਤਰਨਤਾਰਨ ਸਾਹਿਬ ਵਿਖੇ ਇੱਕ ਸੌ ਅਠੱਤੀ ਪਲੇਗਰਾਉਂਡ ਤੇ ਐਸਬੀਐਸ ਨਗਰ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਚੁਰਾਨਵੇਂ ਪਲੇਗਰਾਉਂਡ। ਇਹ ਟੋਟਲ ਇਕੱਤੀ ਸੌ ਸਤਾਰਾਂ ਪਲੇਗਰਾਉਂਡ ਭਗਵੰਤ ਮਾਨ ਸਰਕਾਰ ਹੈ ਜਿਹੜੀ ਇਹ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਬਣਾਉਣ ਜਾ ਰਹੀ ਹੈ ਔਰ ਮੁਕੰਮਲ ਕਰਨ ਜਾ ਰਹੀ ਹੈ, ਜਿਹਦੇ ਤੇ ਕੁੱਲ ਲਾਗਤ ਪੰਜਾਬ ਸਰਕਾਰ ਦੀ ਨੌਂ ਸੌ ਛਿਆਹਠ ਕਰੋੜ ਰੁਪਈਆ, ਨੌਂ ਸੌ ਛਿਆਹਠ ਕਰੋੜ ਰੁਪਈਆ ਲਾਗਤ ਆ ਰਹੀ ਹੈ। ਤੇ ਜੇਕਰ ਮੈਂ ਖੰਨੇ ਦੀ ਗੱਲ ਕਰਾਂ ਆਪਣੇ ਹਲਕੇ ਦੀ, ਤਾਂ ਉਹਦੇ ਵਿੱਚ ਇਕੱਲੇ ਖੰਨੇ ਖੰਨੇ ਦੇ ਵਿੱਚ ਸਾਢੇ ਸੱਤ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਤੀਹ ਪਲੇਗਰਾਉਂਡ ਜਿਹੜੇ ਬਣ ਕੇ ਤਿਆਰ।